Punjab Police ਨਾਲ ਜੁੜੀ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚੋਂ 52 ਮੁਲਾਜ਼ਮਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਜੀ ਹਾਂ, 400 ਦੇ ਕਰੀਬ FIR ਦਰਜ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਕਿ 52 ਮੁਲਾਜ਼ਮਾਂ ਦੇ ਉੱਤੇ ਕਾਰਵਾਈ ਹੋਈ ਹੈ। ਤਾਂ ਇਸ ਦੀ ਜਾਣਕਾਰੀ ਪੰਜਾਬ ਦੇ DGP ਗੌਰਵ ਯਾਦਵ ਨੇ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਵਾਰਤਾ ਰਾਹੀਂ ਦਿੱਤੀ ਹੈ ਕਿ ਇਹ ਅਹਿਮ ਜਿਹੜਾ ਹੈ ਸਟੈਪ ਚੁੱਕਿਆ ਗਿਆ ਹੈ। ਦੱਸਣਾ ਚਾਹਾਂਗੇ ਕਿ 2 ਦਿਨ ਪਹਿਲਾਂ DC Muktsar ਦੇ ਉੱਤੇ ਕਾਰਵਾਈ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਬਹੁਤ ਸਾਰੀ ਸ਼ਿਕਾਇਤਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਸੀ। ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕਿਸੇ ਤਰ੍ਹਾਂ ਦਾ ਵੀ ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਸ ਤੋਂ ਬਾਅਦ ਅੱਜ DGP ਗੌਰਵ ਯਾਦਵ ਇੱਕ ਵੱਡਾ ਐਲਾਨ ਕਰਦੇ ਹੋਏ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ 52 FIR ਜਿਹੜੀਆਂ ਨੇ ਉਸ ਦੇ ਵਿੱਚ ਕਾਰਵਾਈ ਕਰ ਦਿੱਤੀ ਗਈ ਹੈ, ਕਿਉਂਕਿ ਕੁੱਲ 400 ਮੁਕੱਦਮੇ ਸੀ, ਜਿਸ ਦੇ ਵਿੱਚ ਕਿ ਬਹੁਤ ਸਾਰੇ ਕਾਂਸਟੇਬਲ, ਹੈੱਡ ਕਾਂਸਟੇਬਲ ਅਤੇ ਇੰਸਪੈਕਟਰ ਰੈਂਕ ਦੇ ਜਿਹੜੇ ਅਧਿਕਾਰੀ ਸੀ, ਜਿਹੜੇ ਕਿ ਕੰਮ ਕਰ ਰਹੇ ਸੀ, ਉਹਨਾਂ ਦੇ ਉੱਤੇ ਕੋਈ ਨਾ ਕੋਈ ਚਾਰਜ ਸੀ, ਚਾਹੇ ਉਹ ਕਰਪਸ਼ਨ ਦਾ ਹੋਵੇ, ਚਾਹੇ ਉਹ ਐਕਸਟੋਰਸ਼ਨ ਦਾ ਹੋਵੇ ਜਾਂ ਡਰੱਗ ਦਾ ਹੋਵੇ। ਤਾਂ ਉਸ ਦੇ ਵਿੱਚ ਜਿਹੜੀ ਹੈ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਕਸਦ ਇੱਕ ਸੇਫ ਪੁਲਿਸਿੰਗ ਦੇਣਾ ਹੈ, ਜਿਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਦੱਸਣਾ ਚਾਹਾਂਗੇ ਕਿ ਪਿਛਲੇ ਕੁਝ ਸਮੇਂ ਦੇ ਵਿੱਚ 400 ਦੇ ਕਰੀਬ FIR ਪੂਰੇ ਪੰਜਾਬ ਦੇ ਵਿੱਚ ਦਰਜ ਕੀਤੀਆਂ ਗਈਆਂ ਸੀ, ਜਿਸ ਦੀ ਜਾਂਚ ਉਸ ਇਲਾਕੇ ਦੇ ਮੁਖੀ, ਚਾਹੇ ਉਹ SSP ਨੇ, ਚਾਹੇ ਉਹ ਕਮਿਸ਼ਨਰ ਨੇ, ਉਹਨਾਂ ਵੱਲੋਂ ਕੀਤੀ ਗਈ ਤੇ ਉਸ ਤੋਂ ਬਾਅਦ ਰਿਪੋਰਟ ਬਣਾ ਕੇ ਜਿਹੜੀ ਹੈ ਪੰਜਾਬ ਸਰਕਾਰ ਨੂੰ ਦਿੱਤੀ ਗਈ, DGP Punjab ਨੂੰ ਦਿੱਤੀ ਗਈ, ਜਿਸ ਦੇ ਤਹਿਤ ਅੱਜ ਜਿਹੜੀ ਹੈ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਸ ਦਾ ਐਲਾਨ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਕੀਤਾ ਗਿਆ ਹੈ। ਜੀ ਹਾਂ, ਕਰਪਸ਼ਨ ਦੇ ਖਿਲਾਫ ਇਹ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਪੁਲਿਸ ਵੀ ਕਾਰਵਾਈ ਕਰਦੀ ਨਜ਼ਰ ਆਈ ਹੈ। ਚਾਹੇ ਸਰਕਾਰ ਬਹੁਤ ਵਾਰ ਕਹਿੰਦੀ ਰਹੀ ਹੈ ਕਿ ਅਸੀਂ ਭ੍ਰਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਾਂਗੇ, ਕਰਪਸ਼ਨ ਦਾ ਦੀ ਐਂਡ ਹੋਏਗਾ, ਲੇਕਿਨ ਪਹਿਲੀ ਵਾਰ ਹੋਇਆ ਹੈ ਕਿ ਹੁਣ ਜਿਹੜਾ ਹੈ ਪੰਜਾਬ ਪੁਲਿਸ ਤੇ ਗਾਜ ਡਿੱਗਦੀ ਨਜ਼ਰ ਆਈ ਹੈ। ਇਸ ਤੋਂ ਇਲਾਵਾ ਜਿਹੜੇ DSP rank ਦੇ ਅਧਿਕਾਰੀ ਨੇ, ਉਹਨਾਂ ਬਾਰੇ ਇੱਕ ਰਿਪੋਰਟ ਜਿਹੜੀ ਹੈ ਉਸ ਨੂੰ ਬਣਾ ਕੇ ਸਟੇਟ ਗਵਰਨਮੈਂਟ ਨੂੰ ਭੇਜਿਆ ਗਿਆ ਹੈ। ਦਰਅਸਲ ਜਿਹੜੇ DSP rank ਦੇ ਅਧਿਕਾਰੀ ਹੁੰਦੇ ਨੇ, ਉਹ ਇੱਕ ਗਜ਼ਟਿਡ ਅਫਸਰ ਹੁੰਦਾ ਹੈ ਔਰ ਉਸ ਨੂੰ ਜਿਹੜਾ ਹੈ ਬਰਖਾਸਤ ਕਰਨ ਦੀ ਜਿਹੜੀ ਇਜਾਜ਼ਤ ਹੁੰਦੀ ਹੈ, ਉਹ ਸਰਕਾਰ ਪਾਸੋਂ ਲੈਣੀ ਹੁੰਦੀ ਹੈ। ਇਸ ਕਰਕੇ ਜਿਹੜੇ ਇੰਸਪੈਕਟਰ ਰੈਂਕ ਦੇ ਤੱਕਨ ਦੇ ਜਿਹੜੇ ਪੁਲਿਸ ਅਫਸਰ ਸੀ, ਜਿਨ੍ਹਾਂ ਦੇ ਖਿਲਾਫ ਕਰਪਸ਼ਨ ਦੇ ਜਾਂ ਵੱਖ-ਵੱਖ ਮਾਮਲੇ ਦਰਜ ਸੀ, ਉਸ ਦੇ ਵਿੱਚ ਜਿਹੜਾ ਹੈ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤਾਂ ਵੱਡਾ ਐਕਸ਼ਨ ਪਹਿਲੀ ਵਾਰ ਵੇਖਣ ਵਿੱਚ ਆਇਆ ਹੈ ਕਿ ਜਿਸ ਤਰੀਕੇ ਦੀ ਪੰਜਾਬ ਪੁਲਿਸ ਦੇ ਵਿੱਚ ਐਫੀਸ਼ੀਐਂਸੀ ਨਜ਼ਰ ਆਈ ਹੈ, ਅੱਜ ਤੱਕ ਪਹਿਲਾਂ ਨਜ਼ਰ ਨਹੀਂ ਆਈ, ਕਿਉਂਕਿ ਬਹੁਤ ਸਾਰੇ ਮਾਮਲੇ ਹੁੰਦੇ ਸੀ, ਦਰਜ ਜ਼ਰੂਰ ਕੀਤੇ ਜਾਂਦੇ ਸੀ, ਲੇਕਿਨ ਐਂਡ ਤੇ ਉਹਨਾਂ ਮਾਮਲਿਆਂ ਵਿੱਚੋਂ ਪੁਲਿਸ ਮੁਲਾਜ਼ਮ ਬਰੀ ਹੋ ਜਾਂਦੇ ਸਨ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਹੁੰਦੀ, ਸੈਟਿੰਗ ਹੋ ਜਾਂਦੀ ਸੀ। ਲੇਕਿਨ DGP ਗੌਰਵ ਯਾਦਵ ਵੱਲੋਂ ਅੱਜ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਕੋਈ ਵੀ ਕਾਰਵਾਈ ਜਿਹੜੀ ਹੈ ਇਸ ਤਰ੍ਹਾਂ ਦੀ ਨਹੀਂ ਰਹੇਗੀ ਜਿਸ ਦੇ ਵਿੱਚ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਇਲਜ਼ਾਮ ਜਿਹੜਾ ਹੈ ਉਹ ਸਾਹਮਣੇ ਆਇਆ ਹੈ, ਉਸ ਦੇ ਉੱਤੇ ਕਾਰਵਾਈ ਯਕੀਨਨ ਹੋਏਗੀ। ਦੂਸਰਾ, ਨਸ਼ਿਆਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈ ਹੁਣ ਜਾਰੀ ਹੋਣ ਜਾ ਰਹੀ ਹੈ, ਜਿਹਦੇ ਵਿੱਚ ਕਿ ਪੰਜਾਬ ਪੁਲਿਸ ਵੱਲੋਂ ਇੱਕ WhatsApp number ਜਾਰੀ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜਾ ਵਿਅਕਤੀ ਵੀ ਉਸ WhatsApp ਦੇ ਉੱਤੇ ਆਪਣੀ ਸ਼ਿਕਾਇਤ ਦਰਜ ਕਰਾਂਦਾ ਹੈ, ਤਾਂ ਉਸ ਦੀ ਜਿਹੜੀ ਹੈ ਪੜਤਾਲ ਉਸ ਇਲਾਕੇ ਦੇ ਜਿਹੜੇ ਸਭ ਤੋਂ ਵੱਡੇ ਮੁਖੀ ਨੇ, ਚਾਹੇ ਉਹ SSP ਨੇ, ਚਾਹੇ ਉਹ ਕਮਿਸ਼ਨਰ ਨੇ, ਉਸ ਦੀ ਪੜਤਾਲ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ ਹੈ ਉਹਦੇ ਤੇ ਕਾਰਵਾਈ ਹੋਏਗੀ। ਤੇ ਜਿਸ ਤਰੀਕੇ ਨਾਲ ਪਿਛਲੇ ਦਿਨੀਂ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਵੀਡੀਓ ਬਣਾ ਕੇ ਜਾਂ ਮੈਸੇਜ ਰਿਕਾਰਡ ਕਰਕੇ ਸਾਨੂੰ ਭੇਜ ਸਕਦੇ ਹੋ, ਤਾਂ ਹੁਣ ਪੁਲਿਸ ਵੱਲੋਂ ਵੀ ਇਸ ਨੂੰ ਸਟਾਰਟ ਕੀਤਾ ਗਿਆ, ਜਿਸ ਦਾ WhatsApp number ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਉਸ WhatsApp ਦੇ ਉੱਤੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ ਕਿ ਜਿੱਥੇ ਵੀ ਤੁਹਾਡੇ ਇਲਾਕੇ 'ਚ ਨਸ਼ਾ ਵਿਕਦਾ ਹੈ ਤਾਂ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਹੁਣ ਕਿਤੇ ਨਾ ਕਿਤੇ ਟੈਕਨੀਕਲੀ ਔਰ ਅੱਜ ਦਾ ਜੋ ਯੁੱਗ ਹੈ, ਉਸ ਦੀ ਮਦਦ ਲੈਂਦੀ ਹੋਈ ਪੰਜਾਬ ਪੁਲਿਸ ਨਜ਼ਰ ਆਏਗੀ। ਇਸ ਤੋਂ ਇਲਾਵਾ ਜਲਦ ਹੀ ਈ ਚਲਾਨ ਦਾ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਹੈ, ਕਿਉਂਕਿ ਉਸ ਦੇ ਵਿੱਚ ਹਾਊਸਿੰਗ ਫਾਈਨੈਂਸ ਵੱਲੋਂ ਜਿਹੜੀ ਕੰਪਨੀਜ਼ ਨੇ, ਉਹਨਾਂ ਵੱਲੋਂ ਕੈਮਰੇ ਲਗਾਏ ਗਏ ਨੇ ਤੇ ਜਲਦ ਹੀ ਇਹਦੇ ਤੇ ਫੈਸਲਾ ਹੋਏਗਾ। ਤਾਂ ਇਹ ਪੰਜਾਬ ਪੁਲਿਸ ਦੇ ਵੱਡੇ ਐਲਾਨ ਸਾਹਮਣੇ ਆਏ ਨੇ। ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ 52 ਪੁਲਿਸ ਕਰਮੀਆਂ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ। ਅਕਸਰ ਪੰਜਾਬ ਪੁਲਿਸ ਦੇ ਅਧਿਕਾਰੀ ਨੂੰ ਇਹ ਹੁੰਦਾ ਹੈ, ਇੱਕ ਨਸ਼ਾ ਹੁੰਦਾ ਹੈ ਕਿ ਉਸ ਦੇ ਉੱਤੇ ਕਦੀ ਵੀ ਕਾਰਵਾਈ ਨਹੀਂ ਹੋ ਸਕਦੀ, ਕਿਉਂਕਿ ਉਹ ਇੱਕ ਪੁਲਿਸ ਵਰਦੀ 'ਚ ਹੈ ਅਤੇ ਪੁਲਿਸ ਮੁਲਾਜ਼ਮ ਹੈ। ਲੇਕਿਨ ਹੁਣ ਜਿੱਥੇ ਹੋਰ ਵੀ ਜਿਹੜੇ ਸਟੇਟ ਦੇ ਜਿਹੜੇ ਕਰਮਚਾਰੀ ਨੇ ਜਿਨ੍ਹਾਂ ਤੇ ਕਾਰਵਾਈ ਹੋਈ ਹੈ, ਤਾਂ ਹੁਣ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਉਹਨਾਂ ਭ੍ਰਸ਼ਟ ਅਧਿਕਾਰੀਆਂ ਦੇ ਖਿਲਾਫ ਹੀ ਹੁੰਦੀ ਨਜ਼ਰ ਆਈ ਹੈ ਔਰ ਇਸ ਦਾ ਖੁਲਾਸਾ ਜਿਹੜਾ ਹੈ ਖੁਦ ਪੰਜਾਬ ਦੇ ਪੁਲਿਸ ਦੇ ਮੁਖੀ DGP ਗੌਰਵ ਯਾਦਵ ਵੱਲੋਂ ਕੀਤਾ ਗਿਆ ਹੈ। ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਸੇਫ ਪੁਲਿਸਿੰਗ ਦਿੱਤੀ ਜਾਏਗੀ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਇਹ ਜਾਣਕਾਰੀ ਜਿਹੜੀ ਆਮ ਲੋਕਾਂ ਤੱਕ ਜਾਣੀ ਜ਼ਰੂਰੀ ਹੈ ਕਿ ਹੁਣ ਕੋਈ ਵੀ ਵਿਅਕਤੀ ਅਗਰ ਕੋਈ ਕਰਪਸ਼ਨ ਕਰਦਾ ਹੈ ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਡੀਸੀ ਮੁਕਤਸਰ ਤੋਂ ਬਾਅਦ ਬਹੁਤ ਸਾਰੇ ਸਵਾਲ ਪੋਲੀਟੀਕਲ ਤੌਰ ਤੇ ਵੀ ਖੜੇ ਹੋਏ ਸੀ ਕਿ ਕੀ ਇੱਕ ਡੀਸੀ ਨੂੰ ਸਸਪੈਂਡ ਕਰਨ ਦੇ ਨਾਲ, ਖਤਮ ਕਰਨ ਦੇ ਨਾਲ ਕੀ ਭ੍ਰਸ਼ਟਾਚਾਰ ਖਤਮ ਹੋਏਗਾ? ਲੇਕਿਨ ਉਸ ਦੇ ਵਿੱਚ ਪਹਿਲੀ ਵੱਡੀ ਪਹਿਲ ਕਦਮੀ ਦੱਸਣਾ ਚਾਹਾਂਗੇ, ਬਹੁਤ ਵੱਡੀ ਪਹਿਲ ਕਦਮੀ ਹੈ। 52 ਲੈਵਲ ਦੇ ਉੱਤੇ 52 ਪੁਲਿਸ ਕਰਮੀ ਜਿਹੜੇ ਨੇ ਜਿਨ੍ਹਾਂ ਨੂੰ ਹਟਾਣਾ, ਉਹ ਆਪਣੇ ਆਪ ਦੇ ਵਿੱਚ ਵੱਡਾ ਸਟੈਪ ਹੈ। ਤਾਂ ਇਸ ਦੇ ਉੱਤੇ ਕਾਰਵਾਈ ਹੋਈ ਹੈ ਔਰ ਇਸ ਦੇ ਵਾਸਤੇ DGP Punjab ਜਿਹੜੇ ਨੇ ਸ਼ਲਾਘਾਯੋਗ ਕਦਮ ਹੈ। ਦੂਸਰਾ, ਜਿਹੜਾ ਨਸ਼ਿਆਂ ਦੇ ਖਿਲਾਫ WhatsApp number ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਕਾਰਵਾਈ ਹੋਏਗੀ ਔਰ ਬਾਕੀ ਉਸ ਤੋਂ ਇਲਾਵਾ ਈ ਚਲਾਨਿੰਗ ਦੀ ਜਿਹੜੀ ਸੁਵਿਧਾ ਹੈ ਉਹ ਵੀ ਬਹੁਤ ਜਲਦ ਸ਼ੁਰੂ ਹੋਏਗੀ। ਇਸ ਤੋਂ ਇਲਾਵਾ ਅਗਰ ਤੁਹਾਡਾ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ ਤਾਂ ਉਸ ਦਾ ਈ ਚਲਾਨ ਵੀ ਹੋਏਗਾ, ਈ ਜਿਹੜੀ FIR ਹੈ ਉਸ ਨੂੰ ਵੀ ਦਰਜ ਕਰਨ ਦੀ ਗੱਲ ਕੀਤੀ ਜਾਏ ਤੇ ਮੋਹਾਲੀ ਨੂੰ ਜਿਹੜਾ ਹੈ ਇੱਕ ਸਟੇਟ ਆਫ ਆਰਟ ਸਿਟੀ ਵੀ ਬਣਾਉਣ ਦੀ ਗੱਲ ਕੀਤੀ ਗਈ ਹੈ। ਲੇਕਿਨ ਵੱਡਾ ਜਿਹੜਾ ਐਲਾਨ, ਜਿਹੜਾ ਵੱਡਾ ਅੱਜ ਇੱਕ ਕਦਮ ਜਿਹੜਾ ਪੰਜਾਬ ਦੇ ਵਿੱਚ ਹੋਇਆ ਹੈ, 400 FIR ਜਿਹੜੀਆਂ ਦਰਜ ਕੀਤੀਆਂ ਗਈਆਂ, ਉਹਨਾਂ 'ਚ 52 ਦੇ ਉੱਤੇ ਕਾਰਵਾਈ ਹੋਈ ਹੈ। ਤਾਂ ਆਉਣ ਵਾਲੇ ਸਮੇਂ 'ਚ ਉਹ ਪੁਲਿਸ ਕਰਮੀ ਜੋ ਕਿ ਆਪਣੀ ਮਨਮਾਨੀ ਕਰਦੇ ਨੇ, ਜਿਹੜੀ ਜਨਤਾ ਦੀ ਗੱਲ ਨਹੀਂ ਸੁਣਦੇ, ਉਹਨਾਂ ਵਾਸਤੇ ਇੱਕ ਵਾਰਨਿੰਗ ਹੈ। ਉਹਨਾਂ ਨੇ ਕਿਹਾ ਕਿ ਅਗਰ ਉਹ ਕੰਮ ਨਹੀਂ ਕਰਨਗੇ ਤਾਂ ਉਹਨਾਂ ਤੇ ਵੀ ਐਕਸ਼ਨ ਹੋਏਗਾ। ਤਾਂ ਐਫੀਸ਼ੀਐਂਟ ਪੁਲਿਸ ਨੂੰ ਲੈ ਕੇ ਅੱਜ ਇੱਕ ਐਲਾਨ ਹੋਇਆ ਹੈ। ਹੁਣ ਦੇਖਣਾ ਹੋਏਗਾ ਕਿ ਇਹਦੇ ਨਾਲ ਪੁਲਿਸਿੰਗ ਕਿੰਨੀ ਠੀਕ ਹੁੰਦੀ ਹੈ। ਤਾਂ ਵੱਡਾ ਐਲਾਨ DGP ਗੌਰਵ ਯਾਦਵ ਵੱਲੋਂ ਅੱਜ ਕੀਤਾ ਗਿਆ ਹੈ।